ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ। ਅੱਜ ਇੱਕ ਅਹਿਮ ਵਿਸ਼ੇ ਤੇ ਗੱਲਬਾਤ ਕਰਾਂਗੇ। ਕਾਫੀ ਸਮੇਂ ਬਾਅਦ ਲਾਈਵ ਹੋ ਰਹੇ ਹਾਂ ਤੇ ਲਾਈਵ ਹੋਣਾ ਇਸ ਲਈ ਜ਼ਰੂਰੀ ਸਮਝਿਆ, ਜੋ ਅੱਜ ਪੰਜਾਬ ਦੇ ਲਾਅ ਐਂਡ ਆਰਡਰ ਦੀ ਸਥਿਤੀ ਦੇ ਹਾਲਾਤ ਬਣੇ ਹੋਏ ਨੇ। ਕੱਲ੍ਹ ਹੀ ਹਲਕਾ ਭਦੌੜ ਦੇ ਪਿੰਡ ਸਹਿਣਾ ਤੋਂ ਇੱਕ NRI ਨੌਜਵਾਨ ਸੁਖਵਿੰਦਰ ਸਿੰਘ ਕਲਕੱਤਾ, ਸਾਬਕਾ ਸਰਪੰਚ ਦਾ ਪੁੱਤਰ, ਜਿਹੜਾ ਬੜੀ ਬੇਬਾਕੀ ਦੇ ਨਾਲ ਹੱਕ ਸੱਚ ਦੀ ਆਵਾਜ਼ ਚੱਕਦਾ, ਸਰਕਾਰਾਂ ਦੇ ਖਿਲਾਫ ਬੋਲਦਾ ਤੇ ਆਪਣੇ ਪਿੰਡ ਪ੍ਰਤੀ ਬਹੁਤ ਹੀ ਸੰਜੀਦਗੀ ਦੇ ਨਾਲ ਲੋਕਾਂ 'ਚ ਵਿਚਰਦਾ ਤੇ ਪਿੰਡ ਦੇ ਕੰਮ ਕਰਾਉਂਦਾ, ਪਿੰਡ ਦੀ ਮੁਹਾਰ ਬਦਲੀ ਹੋਈ। ਬਾਹਰ ਜਾ ਕੇ, ਬਾਹਰਲੇ ਮੁਲਕਾਂ 'ਚ ਜਿਹੜਾ ਇੱਕ ਵਾਰ ਚਲਾ ਜਾਂਦਾ ਹੈ ਤੇ ਬਹੁਤ ਹੀ ਮੁਸ਼ਕਲ ਹੈ ਕਿ ਉਹ ਵਾਪਸ ਆਏ। ਪਰ ਜਿਹਨੂੰ ਆਪਣੇ ਪੰਜਾਬ ਦੇ ਨਾਲ, ਆਪਣੇ ਇਲਾਕੇ ਨਾਲ, ਆਪਣੇ ਪਿੰਡ ਦੇ ਨਾਲ ਮੋਹ ਪਿਆਰ ਹੁੰਦਾ, ਲਗਨ ਹੁੰਦੀ ਹੈ, ਉਹੀ ਇਹ ਸਟੈਪ ਚੱਕਦਾ ਹੈ ਤੇ ਉਹ ਇੱਕ ਜਜ਼ਬਾ ਲੈ ਕੇ ਵਾਪਸ ਆਉਂਦਾ ਹੈ ਵੀ ਜਿਹੇ ਜਿਹਾ ਮੈਂ ਸਿਸਟਮ ਬਾਹਰਲੇ ਮੁਲਕਾਂ 'ਚ ਦੇਖਦਾ ਹਾਂ, ਸ਼ਾਇਦ ਮੈਂ ਜਾ ਕੇ ਆਪਣੇ ਪੰਜਾਬ 'ਚ, ਆਪਣੇ ਪਿੰਡ 'ਚ ਉਹ ਲਾਗੂ ਕਰਵਾ ਸਕਾਂ। ਇਸ ਤਰ੍ਹਾਂ ਦੇ ਹਜ਼ਾਰਾਂ ਨੌਜਵਾਨ ਹੋਣਗੇ ਜਿਹੜੇ ਬਾਹਰ ਗਏ, ਕਮਾਈ ਕੀਤੀ ਤੇ ਜਿਹੜੀ ਪਿੰਡ ਦੀ ਖਿੱਚ ਹੈ ਉਹ ਉਹਨਾਂ ਨੂੰ ਵਾਪਸ ਲੈ ਆਈ। ਉਸੇ ਕੜੀ ਤਹਿਤ ਸੁਖਵਿੰਦਰ ਵੀ ਵਾਪਸ ਆਇਆ, PR Australia ਦੀ ਉਹਦੇ ਕੋਲ, ਤੇ ਹੱਕ ਸੱਚ ਦੀ ਲੜਾਈ ਲਈ ਤੇ ਸਿਸਟਮ ਦੇ ਖਿਲਾਫ ਉਹ ਖੁੱਲ੍ਹ ਕੇ ਬੋਲਦਾ। ਤੇ ਨਤੀਜਾ ਕੀ ਨਿਕਲਿਆ? ਉਹਦਾ ਕਤਲ ਹੋ ਜਾਂਦਾ ਹੈ। ਸਾਰੇ ਪੰਜਾਬ ਨੂੰ ਇਹ ਲੱਗ ਰਿਹਾ ਕਿ ਇਹ ਸਰਕਾਰੀ ਕਤਲ ਹੈ ਤੇ ਅਸੀਂ ਵੀ ਇਹੀ ਸੋਚਦੇ ਹਾਂ। ਪਿੱਛੇ ਜਦੋਂ ਤੋਂ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ ਦੀ, ਸਿੱਧੂ ਮੂਸੇਵਾਲਾ ਦੇ ਕਤਲ ਤੋਂ ਲੈ ਕੇ ਦੇਖੋ, ਇੱਕ ਸੈਲੀਬ੍ਰਿਟੀ, ਇੱਕ ਪੰਜਾਬ ਦਾ ਨੌਜਵਾਨ ਹੋਣਹਾਰ ਕਲਾਕਾਰ, ਜਿਹਨੇ ਦੁਨੀਆ ਦੇ ਵਿੱਚ ਪੰਜਾਬੀਆਂ ਦੀ ਤੇ ਖਾਸ ਕਰਕੇ ਸਾਡੀ ਪੱਗ ਦੀ ਤੂਤੀ ਬੋਲਦੀ ਕੀਤੀ, ਪੱਗ ਦੀ ਪਹਿਚਾਣ ਬਣਾਈ, ਪੰਜਾਬੀਆਂ ਦੀ ਪਹਿਚਾਣ ਬਣਾਈ, ਉਹਦਾ ਚਿੱਟੇ ਦਿਨ, ਦਿਨ ਦਿਹਾੜੇ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਹੋ ਜਾਂਦਾ ਤੇ ਕਾਤਲ ਨੇ ਜਿਹੜੇ ਉਹ ਬੜੇ ਆਰਾਮ ਨਾਲ ਘੁੰਮਦੇ ਹੋਏ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਨਿਕਲ ਜਾਂਦੇ ਨੇ, ਉਹ ਲੱਭਦੇ ਹੀ ਨਹੀਂ ਕਿੰਨਾ ਟਾਈਮ। ਉਸੇ ਕੜੀ ਤਹਿਤ ਅੱਗੇ ਕਤਲ ਹੋਏ, ਬਠਿੰਡੇ ਕਤਲ ਹੋਇਆ, ਅਬੋਹਰ ਇੱਕ ਟੇਲਰ ਦਾ ਕਤਲ ਹੋਇਆ, ਨਾਮੀ ਟੇਲਰ ਦਾ, ਲੁਧਿਆਣੇ ਦੇ ਵਿੱਚ ਕਤਲ ਹੋਇਆ, ਅੰਮ੍ਰਿਤਸਰ ਕਤਲ ਹੋਇਆ। ਸੋ ਕਿੰਨੇ ਕੁ ਨਾਮ ਗਿਣਾਈਏ ਆਪਾਂ? ਇਹ ਪੰਜਾਬ ਉਹ ਪੰਜਾਬ ਨਹੀਂ ਰਿਹਾ ਜਿਹੜਾ ਪੰਜਾਬ ਇਹ ਜਾਣਿਆ ਜਾਂਦਾ ਸੀ। ਕਾਲਾ ਦੌਰ ਜਿਹੜਾ 90ਵਿਆਂ ਦੇ ਵਿੱਚ ਅੱਤਵਾਦ ਦਾ ਟਾਈਮ ਸੀ, ਉਹਦੇ ਤੋਂ ਮਾੜਾ ਦੌਰ ਅੱਜ ਆ ਚੁੱਕਿਆ ਹੈ। ਜਿਹੜੀ ਵੀ ਆਵਾਜ਼ ਸਿਸਟਮ ਦੇ ਖਿਲਾਫ ਬੋਲਦੀ ਹੈ ਜਾਂ ਜਿਹੜਾ ਵੀ ਪੰਜਾਬ ਦੇ ਵਿੱਚ ਸੁਧਾਰ ਕਰਨਾ ਚਾਹੁੰਦਾ ਹੈ ਵਿਅਕਤੀ, ਉਹਦਾ ਕਤਲ ਹੋ ਜਾਂਦਾ ਹੈ।
ਇਹਦੇ ਤੋਂ ਕੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਵੀ ਜਿਹੜੀ ਸਿਸਟਮ ਹੈ, ਉਹ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਨਹੀਂ ਰਹਿਣ ਦੇਣਾ ਚਾਹੁੰਦਾ, ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਇਹੋ ਜਿਹੇ ਲੋਕ। ਸੋ ਅਸੀਂ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਹੋ ਜਿਹੇ ਕਤਲਾਂ ਦੀ ਜਿਹੜੀ ਹੈ ਉਹ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਸੋ ਮੈਂ ਸਾਰੇ ਪੰਜਾਬੀਆਂ ਨੂੰ ਕਹਾਂਗਾ ਵੀ ਇਹ ਮੌਕਾ ਹੈ, ਜੇ ਆਪਾਂ ਇਕਜੁੱਟ ਨਾ ਹੋਏ ਤਾਂ ਇਹ ਲੋਕ ਇਸ ਤਰ੍ਹਾਂ ਹੀ ਜਿਹੜੀ ਵੀ ਆਵਾਜ਼ ਪੰਜਾਬ ਦੇ ਹੱਕ 'ਚ ਖੜ੍ਹੀ ਹੋਏਗੀ, ਉਹਨੂੰ ਇੱਕ ਇੱਕ ਕਰਕੇ ਮਿਟਾਉਂਦੇ ਰਹਿਣਗੇ ਤੇ ਆਪਾਂ ਲੋਕ ਮੂਕ ਦਰਸ਼ਕ ਬਣ ਕੇ ਸਿਰਫ ਦੇਖਣ ਜੋਗੇ ਤੇ ਗੱਲਾਂ ਕਰਨ ਜੋਗੇ ਰਹਿ ਜਾਵਾਂਗੇ। ਸੋ ਆਓ ਇਕੱਠੇ ਹੋਈਏ ਸਾਰੇ ਤੇ ਆਪਾਂ ਇਹ ਜਿਹੜਾ ਕਤਲ ਹੋਇਆ ਸੁਖਵਿੰਦਰ ਸਿੰਘ ਦਾ, ਇਹਨੂੰ ਇੱਕ ਸਿਰਫ ਦੁਸ਼ਮਣੀ ਦੇ ਵਿੱਚ ਨਾ ਸਰਕਾਰ ਬਦਲ ਦੇ ਇਸ ਕਤਲ ਨੂੰ, ਜਿਵੇਂ ਦੀਆਂ ਗੱਲਾਂ ਆ ਰਹੀਆਂ ਨੇ ਵੀ ਉਹ ਜਿਹੜੇ ਸੱਜਣ ਨੇ ਕਤਲ ਕੀਤਾ ਹੈ, ਜਿਹੜੇ ਬੰਦੇ ਨੇ ਕਤਲ ਕੀਤਾ ਹੈ, ਉਹ ਇਹਦਾ ਪੁਰਾਣਾ ਸਾਥੀ ਸੀ, ਕੋਈ ਲੈਣ ਦੇਣ ਇਹ ਕੱਢ ਦੇਣਗੇ ਵੀ ਭਾਈ ਇਹਨਾਂ ਦਾ ਲੈਣ ਦੇਣ ਦਾ ਰੌਲਾ ਸੀਗਾ ਤੇ ਤਾਂ ਕਰਕੇ ਉਹਨੇ ਕਤਲ ਕਰਤਾ, ਸਰਕਾਰ ਦਾ ਇਹਦੇ ਵਿੱਚ ਕੋਈ ਲਾਗਾ ਦੇਗਾ ਨਹੀਂ। ਪਹਿਲੀ ਗੱਲ ਤਾਂ ਇਹ ਹੈ ਕਿ ਲੋਕਾਂ ਦੇ ਸਿਰ ਤੋਂ ਸਰਕਾਰ ਨਾਮ ਦਾ ਡਰ, ਖੌਫ, ਜਿਹੜੀ ਪੰਜਾਬ ਪੁਲਿਸ ਦਾ ਇੰਨਾ ਡਰ ਤੇ ਖੌਫ ਹੁੰਦਾ ਸੀ, ਉਹ ਇਹਨਾਂ ਗੈਂਗਸਟਰਸ, ਇਹੋ ਜਿਹੇ ਜਿਹੜੇ ਅਨਸਰ ਨੇ, ਜਿਹੜੇ ਸ਼ਰੇਆਮ ਕਤਲ ਕਰਦੇ ਨੇ, ਵੱਢ ਟੁੱਕ ਕਰਦੇ ਨੇ, ਉਹਨਾਂ ਦੇ ਸਿਰ ਤੋਂ ਉੱਠ ਚੁੱਕਿਆ ਹੈ। ਤੇ ਜਿਹੜੇ ਪੰਜਾਬ ਦੇ ਸਿਟੀਜ਼ਨ ਪੰਜਾਬ ਦੇ ਪ੍ਰਤੀ ਸੰਜੀਦਗੀ ਨਾਲ ਸੋਚਦੇ ਨੇ, ਪੰਜਾਬ ਦੇ ਪ੍ਰਤੀ ਵਚਨਬੱਧ ਨੇ, ਉਹਨਾਂ ਦੇ ਉੱਤੇ ਇਹ ਪੁਲਿਸ ਦਾ ਖੌਫ ਜ਼ਿਆਦਾ ਪੈ ਗਿਆ ਹੈ। ਕਿਉਂਕਿ ਆਮ ਲੋਕ ਜਿਹੜਾ ਵੀ, ਚਾਹੇ ਉਹ ਸਰਕਾਰ ਦਾ ਨੁਮਾਇੰਦਾ ਹੋਏ ਤੇ ਚਾਹੇ ਕੋਈ ਵਿਰੋਧੀ ਧਿਰ ਦਾ ਹੋਏ, ਜਿਹੜਾ ਵੀ ਸਰਕਾਰ ਦੇ ਖਿਲਾਫ ਬੋਲਦਾ ਹੈ, ਉਹਦੇ ਤੇ ਪਰਚੇ ਕਰ ਦਿੱਤੇ ਜਾਂਦੇ ਹੈ, ਉਹਨਾਂ ਨੂੰ ਜੇਲ੍ਹਾਂ 'ਚ ਸਿੱਟ ਦਿੱਤਾ ਜਾਂਦਾ ਹੈ। ਤਾਜ਼ਾ ਐਗਜ਼ਾਮਪਲ ਹਰਮੀਤ ਸਿੰਘ ਪਠਾਨ ਮਾਜਰਾ, ਚਾਹੇ ਉਹ ਸਾਡਾ ਵਿਰੋਧੀ ਹੈ, ਉਹਨੇ ਸਿਸਟਮ ਦੇ ਖਿਲਾਫ ਆਵਾਜ਼ ਚੱਕੀ। ਹਾਂ, ਉਹਨੂੰ ਬਹੁਤ ਦੇਰ ਹੋ ਗਈ, 3 ਸਾਲ ਉਹ ਵੀ ਇਸੇ ਸਰਕਾਰ ਦਾ ਹਿੱਸਾ ਰਿਹਾ, ਆਪਣੀਆਂ ਮਨਮਾਨੀਆਂ ਕਰਦਾ ਰਿਹਾ, ਪਰ ਉਹਦੇ ਨੇ ਕੁਝ ਸੋਚਿਆ ਜਾਂ ਉਹਨੂੰ ਲੱਗਾ ਵੀ ਮੈਨੂੰ ਅੱਜ ਆਵਾਜ਼ ਚੱਕਣੀ ਚਾਹੀਦੀ ਹੈ, ਤਾਂ ਉਹਨੇ ਆਵਾਜ਼ ਚੱਕੀ, ਪਰ ਉਹਨੇ ਆਵਾਜ਼ ਬਹੁਤ ਲੇਟ ਚੱਕੀ। ਉਹਨੇ ਵੀ ਵਧੀਕੀਆਂ ਬਹੁਤ ਕੀਤੀਆਂ ਸਰਕਾਰ ਦੇ ਨਾਲ ਰਲ ਕੇ ਆਪਣੇ ਹਲਕੇ 'ਚ, ਉਹਦੇ ਬਾਰੇ ਅਸੀਂ ਬਾਅਦ 'ਚ ਦੱਸਾਂਗੇ। ਇਸ ਤਰ੍ਹਾਂ ਹੀ ਸੁਖਪਾਲ ਸਿੰਘ ਖਹਿਰਾ ਵਰਗੇ ਜਾਂ ਹੋਰ ਜਿਹੜੇ ਲੀਡਰ ਨੇ ਸਾਡੇ ਆਪੋਜੀਸ਼ਨ ਦੇ, ਸਰਕਾਰ ਦੇ ਖਿਲਾਫ ਬੋਲਦੇ ਨੇ ਜਾਂ ਸਮਾਜ ਸੇਵੀ ਬੋਲਦੇ ਨੇ, ਮੀਡੀਆ ਵਾਲੇ ਜਿਹੜੇ ਸਰਕਾਰ ਦੀਆਂ ਨਾਕਾਮੀਆਂ ਦੇ ਖਿਲਾਫ ਬੋਲਦੇ ਨੇ, ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਉਹਨਾਂ ਦੇ ਪਰਚੇ ਤੇ ਕਈਆਂ ਦੇ ਕੀਤੇ ਵੀ ਗਏ ਨੇ, ਕਈਆਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਸੋ ਇਸ ਸਿਸਟਮ ਦੇ ਖਿਲਾਫ ਖੜ੍ਹੇ ਹੋਈਏ, ਸਰਕਾਰ ਨਲਾਇਕ ਸਰਕਾਰ ਹੈ, ਇਹਦੇ ਖਿਲਾਫ ਆਪਾਂ ਖੜ੍ਹੇ ਹੋਈਏ, ਇਕਜੁੱਟ ਹੋਈਏ। ਮੈਂ ਸਾਰੀ ਵਿਰੋਧੀ ਧਿਰ ਨੂੰ ਬੇਨਤੀ ਕਰਦਾ, ਜਿਨ੍ਹਾਂ ਕੋਲੇ ਨੁਮਾਇੰਦਗੀਆਂ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਹੋਰ ਨੇ, ਇਸ ਸਰਕਾਰ ਦੇ ਖਿਲਾਫ ਪੰਜਾਬ ਦੇ ਹੱਕ 'ਚ ਖੜੇ ਹੋਈਏ, ਤਾਂ ਹੀ ਪੰਜਾਬ ਦੇ ਲੋਕ ਆਪਾਂ ਨੂੰ ਮਾਫ ਕਰਨਗੇ, ਨਹੀਂ ਤੇ ਆਪਾਂ ਵੀ ਓਨੇ ਹੀ ਭਾਗੀਦਾਰ ਆ। ਮੈਂ ਸਾਰੀ ਲੀਡਰਸ਼ਿਪ ਨੂੰ ਅੱਜ ਬੇਨਤੀ ਕਰਦਾ, ਜਿਹੜੀ ਸਾਡੀ ਸੀਨੀਅਰ ਲੀਡਰਸ਼ਿਪ ਹੈ, ਜਿਹੜੀ ਫੈਸਲੇ ਲੈਂਦੀ ਹੈ, ਜਿਹੜੀ ਪ੍ਰੋਗਰਾਮ ਦਿੰਦੀ ਹੈ ਵਰਕਰਾਂ ਨੂੰ, ਚਾਹੇ ਕਾਂਗਰਸ ਦੇ ਵਰਕਰ ਹੋਣ, ਮੈਂ ਬੇਨਤੀ ਕਰਦਾ ਇਸ ਸਿਸਟਮ ਦੇ ਖਿਲਾਫ ਖੜੇ ਹੋ ਕੇ ਆਪਾਂ ਆਵਾਜ਼ ਚੱਕੀਏ, ਇੱਕ ਮਜ਼ਬੂਤ ਵਿਰੋਧੀ ਧਿਰ ਦੀ ਭੂਮਿਕਾ ਨਿਭਾਈਏ। ਸਾਰੇ ਕਾਂਗਰਸ ਦੇ ਵਰਕਰ ਸਾਡੇ ਲੀਡਰ ਸਾਹਿਬਾਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ। ਸੋ ਇਹ ਮੁੱਦਾ ਚੱਕਣ ਦੀ ਬਹੁਤ ਲੋੜ ਹੈ। ਜਿਹੜਾ ਜਿਹੜਾ ਮੇਰਾ ਭਰਾ ਮੇਰੇ ਨਾਲ ਸਹਿਮਤ ਹੈ, ਉਹ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਤੇ ਸਾਡੀ ਲੀਡਰਸ਼ਿਪ ਤੱਕ ਇਹ ਗੱਲ ਪਹੁੰਚੇ ਤੇ ਅਸੀਂ ਇਕਜੁੱਟ ਹੋ ਕੇ ਇਸ ਸਰਕਾਰੀ ਤੰਤਰ ਦੇ ਖਿਲਾਫ ਆਵਾਜ਼ ਚੱਕ ਸਕੀਏ। ਮੈਂ ਫਿਰ ਮੰਗ ਕਰਦਾ ਕਿ ਇਹਨੂੰ ਸਿਰਫ ਤੇ ਸਿਰਫ ਇੱਕ ਦੁਸ਼ਮਣੀ ਦਾ ਜਿਹੜਾ ਨਾਂ ਦੇ ਕੇ ਫਾਈਲ ਨੂੰ ਬੰਦ ਨਾ ਕਰ ਦਿੱਤਾ ਜਾਏ। ਇਹਦੇ ਪਿੱਛੇ ਬਹੁਤ ਕੁਝ ਨਿਕਲੇਗਾ ਜੇ ਇਹਦੀ ਸੀਬੀਆਈ ਜਾਂਚ ਦਿੱਤੀ ਜਾਏ। ਸੋ ਸਾਰੇ ਸੀਬੀਆਈ ਜਾਂਚ ਦੀ ਮੰਗ ਕਰੀਏ। ਓਨੀ ਦੇਰ ਜਿਵੇਂ ਉੱਥੇ ਪਿੰਡ ਧਰਨੇ ਤੇ ਡਟੇ ਹੋਏ ਨੇ, ਇਸ ਤਰ੍ਹਾਂ ਹੀ ਆਪਾਂ ਆਪਣੇ ਆਪਣੇ ਲੈਵਲ ਤੇ ਸੋਸ਼ਲ ਮੀਡੀਆ ਤੇ ਮੁੱਦਾ ਚੱਕੀਏ, ਸਰਕਾਰ ਤੇ ਪ੍ਰੈਸ਼ਰ ਬਣਾਈਏ, ਕੋਰਟ ਦਾ ਰੁਖ ਕਰਨਾ ਪਏ ਆਪਾਂ ਹਾਈ ਕੋਰਟ ਚੱਲੀਏ। ਤੇ ਇਹ ਜਿਹੜੀ ਜਾਂਚ ਹੈ, ਜਿਵੇਂ ਉਹ ਕਰਨਲ ਕੁੱਟਮਾਰ ਦੀ ਜਾਂਚ ਉਹ ਮੈਡਮ ਨੇ, ਕਰਨਲ ਮੈਡਮ ਨੇ ਬੜੀ ਬੇਬਾਕੀ ਨਾਲ ਚੱਕੀ, ਸਾਰਿਆਂ ਨੇ ਉਹਨਾਂ ਦਾ ਸਾਥ ਦਿੱਤਾ ਤੇ ਕੋਰਟ ਨੇ ਸੀਬੀਆਈ ਜਾਂਚ ਦੇ ਆਰਡਰ ਕੱਢੇ। ਸੋ ਕਿਤੇ ਪੁਲਿਸ ਕਤਲ ਕਰ ਰਹੀ ਹੈ ਤੇ ਕਿਤੇ ਇਸ ਤਰ੍ਹਾਂ ਜਿਹੜੇ ਗੁੰਡਾ ਅਨਸਰ ਨੇ ਉਹ ਪੰਜਾਬ ਦੇ ਵਿੱਚ ਭੋਲੇ ਭਾਲੇ ਲੋਕਾਂ ਦਾ ਕਤਲ ਕਰ ਰਹੇ ਨੇ। ਸੋ ਇਹਨੂੰ ਆਪਾਂ ਠੱਲ ਪਾਈਏ ਤੇ ਗੁਰੂਆਂ ਪੀਰਾਂ ਦੀ ਧਰਤੀ ਹੈ ਸਾਡਾ ਪੰਜਾਬ, ਇਹਨੂੰ ਗੁਰੂਆਂ ਪੀਰਾਂ ਦੀ ਧਰਤੀ ਰਹਿਣ ਦਈਏ, ਨਾ ਕਿ ਇਹਨੂੰ ਬਿਹਾਰ ਯੂਪੀ ਵਰਗੇ ਪ੍ਰਦੇਸ਼ ਬਣਾਈਏ। ਅੱਜ ਬਿਹਾਰ ਤੇ ਯੂਪੀ ਦੇ ਵਿੱਚ ਵੀ ਸ਼ਾਂਤੀ ਹੈ, ਉੱਥੇ ਵੀ ਗੈਂਗਸਟਰਵਾਦ ਨੂੰ, ਕਤਲੋਗਾਰਤ ਨੂੰ ਠੰਡ ਪਈ ਹੈ, ਪਰ ਪੰਜਾਬ ਦੇ ਵਿੱਚ ਇਹ ਸਰਕਾਰ ਇੰਨੀ ਕੁ ਨਿਕੰਮੀ ਹੋ ਚੁੱਕੀ ਹੈ, ਫੇਲ ਹੋ ਚੁੱਕੀ ਹੈ ਕਿ ਇਹਨਾਂ ਦਾ ਡਰ ਕਿਸੇ ਵੀ ਜਿਹੜਾ ਗੁੰਡਾ ਅਨਸਰ ਹੈ ਉਹਦੇ ਤੇ ਨਹੀਂ ਹੈ। ਜਾਂ ਤਾਂ ਸਰਕਾਰ ਉਹਨਾਂ ਦੇ ਨਾਲ ਰਲ ਚੁੱਕੀ ਹੈ। ਜਿਹੜੇ ਲੋਕ ਪੰਜਾਬ ਦੀ ਆਵਾਜ਼ ਚੱਕਦੇ ਨੇ, ਸਰਕਾਰ ਉਹਨਾਂ ਤੇ ਪ੍ਰੈਸ਼ਰ ਪਾ ਕੇ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰਦੀ ਹੈ, ਉਹਨਾਂ ਨੂੰ ਜੇਲ੍ਹਾਂ ਦਾ ਡਰ, ਪਰਚਿਆਂ ਦਾ ਡਰ ਪਾ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕਰਦੀ ਹੈ। ਸੋ ਆਓ ਸਾਰੇ ਪੰਜਾਬੀ ਰਲ ਮਿਲ ਕੇ ਇੱਕ ਜੁੱਟ ਹੋ ਕੇ ਇਹ ਸਰਕਾਰ ਦੇ ਖਿਲਾਫ, ਇਸ ਪ੍ਰਸ਼ਾਸਨ ਦੇ ਖਿਲਾਫ ਆਵਾਜ਼ ਚੱਕੀਏ ਤਾਂ ਜੋ ਅੱਗੇ ਤੋਂ ਇਹੋ ਜਿਹੀ ਕਤਲੋਗਾਰਤ ਉਹਦੇ ਤੋਂ ਬਚਿਆ ਜਾ ਸਕੇ। ਇਹ ਸੁਖਵਿੰਦਰ ਸੀਗਾ ਜਿਹਦਾ ਕਤਲ ਹੋ ਗਿਆ, ਕੱਲ ਮੈਂ ਵੀ ਹੋ ਸਕਦਾ, ਕੱਲ ਤੋਂ ਤੁਸੀਂ, ਤੁਹਾਡੇ ਚੋਂ ਵੀ ਕੋਈ ਹੋ ਸਕਦਾ ਜਿਹੜਾ ਆਵਾਜ਼ ਚੱਕੇਗਾ ਤੇ ਉਹਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾਏ ਜਾਂ ਉਹਦਾ ਵੀ ਇਸ ਤਰ੍ਹਾਂ ਕਤਲ ਕਰ ਦਿੱਤਾ ਜਾਏ। ਸੋ ਆਓ ਸਾਰੇ ਪੰਜਾਬੀ ਆਪਾਂ ਰਲ ਮਿਲ ਕੇ, ਮੈਂ ਬੇਨਤੀ ਕਰਾਂਗਾ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਜੀ ਨੂੰ, ਉਹ ਵੀ ਆਵਾਜ਼ ਚੱਕਣ ਤੇ ਜਿੰਨੇ ਸਾਡੇ ਸਮਾਜ ਸੇਵੀ ਨੇ, ਮੀਡੀਆ ਵਾਲੇ ਨੇ, ਰਾਜਨੀਤਿਕ ਪਾਰਟੀਆਂ ਨੇ, ਵੱਧ ਤੋਂ ਵੱਧ ਆਵਾਜ਼ ਚੱਕੀਏ ਤੇ ਅੱਗੇ ਤੋਂ ਜਿਹੜੇ ਮਾਹੌਲ ਸੁਖਾਵਾਂ ਬਣੇ ਪੰਜਾਬ 'ਚ, ਇਹੋ ਜਿਹੀ ਕਤਲੋਗਾਰਤ ਨੂੰ ਠੱਲ ਪਏ। ਸੋ ਸਾਰਿਆਂ ਦਾ ਧੰਨਵਾਦ। ਸ਼ੇਅਰ ਜ਼ਰੂਰ ਕਰਿਓ ਭਰਾਵੋ, ਆਪਾਂ ਹੁਣ ਘਰ ਘਰ ਪਹੁੰਚਾਈਏ ਤੇ ਆਪਣੀ ਆਵਾਜ਼, ਤੁਸੀਂ ਆਪ ਵੀ ਲਾਈਵ ਹੋਵੋ, ਆਪ ਵੀ ਸੋਸ਼ਲ ਮੀਡੀਆ ਤੇ ਇਸ ਸਰਕਾਰੀ ਤੰਤਰ ਦੇ ਖਿਲਾਫ ਪੋਸਟਾਂ ਪਾਓ ਤਾਂ ਜੋ ਸਰਕਾਰ ਤੇ ਪ੍ਰੈਸ਼ਰ ਬਣਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ